ਰਾਤ ਨੂੰ ਭਰਾ ਦੀ ਹੋਈ ਮੌਤ, ਖਬਰ ਸੁਣ ਵੱਡੀ ਭੈਣ ਨੇ ਵੀ ਛੱਡੀ ਦੁਨੀਆ, ਇਕੱਠੇ ਬਲੇ ਦੋਹਾਂ ਦੇ ਸਿਵੇ। ਖਮਾਣੋ ਦੇ ਨਜ਼ਦੀਕ ਬੀਤੇ ਦਿਨੀ ਪਿੰਡ ਮੁਸਤਫਾਬਾਦ ਵਿਖੇ ਵਿਆਹ ਸਮਾਗਮ ਦੌਰਾਨ ਸਿਲੰਡਰ ਦੀ ਅੱਗ ਕਈ ਪਰਿਵਾਰਾਂ ਨੂੰ ਵੱਡੇ ਜ਼ਖਮ ਦੇ ਗਈ। ਇਸੇ ਮਾਮਲੇ 'ਚ ਹੁਣ ਇੱਕ ਹੋਰ ਦਿਲ ਨੂੰ ਝੰਜੋੜ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇਸ ਹਾਦਸੇ 'ਚ ਜ਼ਖਮੀ ਹੋਏ ਨੌਜਵਾਨ ਦਾ ਇਲਾਜ ਪੀਜੀਆਈ ਚੱਲ ਰਿਹਾ, ਜਿਸ ਤੇ ਉਸ ਦੀ ਮੌਤ ਹੋਈ ਹੈ। ਉਸ ਦੀ ਮੌਤ ਦੀ ਗੱਲ ਸੁਣਦਿਆਂ ਹੀ ਸਦਮੇ 'ਚ ਉਸ ਦੀ ਵੱਡੀ ਭੈਣ ਨੇ ਵੀ ਸਾਹ ਛੱਡ ਦਿੱਤੇ। ਇਸ ਦੁਖਾਂਤ ਤੋਂ ਬਾਅਦ ਦੋ ਪਿੰਡਾਂ 'ਚ ਸਨਾਟਾ ਪਸਰ ਗਿਆ ਹੈ ਤੇ ਘਰਾਂ 'ਚ ਚੁੱਲ੍ਹੇ ਠੰਡੇ ਪੈ ਗਏ ਹਨ। ਹਾਦਸੇ ਕਾਰਨ ਹੁਣ ਮ੍ਰਿਤਕਾਂ ਦੀ ਗਿਣਤੀ ਛੇ ਹੋ ਗਈ ਹੈ। ਜ਼ਿਕਰਯੋਗ ਹੈ ਚੌਵੀ ਨਵੰਬਰ ਨੂੰ ਸਿਮਰਨਜੀਤ ਕੌਰ ਪੁੱਤਰੀ ਅਵਤਾਰ ਸਿੰਘ ਦਾ ਵਿਆਹ ਸੀ। ਇਸ ਲਈ ਬਾਈ ਨਵੰਬਰ ਦੀ ਸ਼ਾਮ ਔਰਤਾਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਸਨ ਕਿ ਅਚਾਨਕ ਗੈਸ ਲੀਕ ਹੋ ਗਈ ਤੇ ਧਮਾਕਾ ਹੋਣ ਮਗਰੋਂ ਸਿਲੰਡਰ ਨੂੰ ਅੱਗ ਲੱਗ ਗਈ। ਇਸ ਕਾਰਨ ਚਾਰ ਔਰਤਾਂ ਸਮੇਤ ਦੋ ਵਿਅਕਤੀ ਝੁਲਸ ਗਏ ਸਨ। ਜ਼ਖਮੀਆਂ ਨੂੰ ਤੁਰੰਤ ਪੀਜੀਆਈ ਭਰਤੀ ਕਰਵਾਇਆ ਗਿਆ ਸੀ। ਇਲਾਜ ਦੌਰਾਨ ਗੁਰਦੀਸ਼ ਕੌਰ, ਕੁਲਜੀਤ ਕੌਰ, ਰਾਜ ਰਾਣੀ, ਰਜਿੰਦਰ ਕੌਰ ਦੀ ਮੌਤ ਹੋ ਗਈ ਸੀ। ਬੀਤੀ ਅਠਾਈ ਨਵੰਬਰ ਨੂੰ ਕੁੜੀ ਦੇ ਭਰਾ ਦੇ ਦੋਸਤ ਨਵਜੋਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਪਿੰਡ ਬਰਵਾਲੀ ਕਲਾਂ ਦੀ ਮੌਤ ਹੋ ਗਈ ਹੈ। ਦੁਨੀਆ ਚੋਂ ਭਰਾ ਦੇ ਜਾਣ ਦੇ ਗਮ 'ਚ ਉਸ ਦੀ ਭੈਣ ਪਰਮਿੰਦਰ ਕੌਰ ਵੀ ਚੱਲ ਵਸੀ ਹੈ ਅਤੇ ਸਦਮੇ 'ਚ ਸ਼ੁੱਕਰਵਾਰ ਨੂੰ ਉਸਨੇ ਦਮ ਤੋੜਿਆ ਹੈ। ਦੋਵਾਂ ਦੇ ਪਿੰਡ ਵਿੱਚ ਇਕੱਠੇ ਹੀ ਸਿਵੇ ਬਲੇ ਹਨ।
ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ ਕੌਰ ਆ ਜੀ।
ਕਰਮਜੀਤ ਕੌਰ।
ਹਾਂਜੀ।
ਅਹ ਕੀ ਜਿਹੜੀ ਘਟਨਾ ਵਾਪਰੀ ਸੀ, ਕਿਵੇਂ ਹੋਇਆ, ਤੁਹਾਡਾ ਕੀ ਲੱਗਦਾ ਸੀ ਜੀ?
ਮੇਰਾ ਬੇਟਾ ਸੀ ਜੀ ਨਵਜੋਤ ਸਿੰਘ।
ਹਾਂਜੀ।
ਮੁਸਤਫਾਬਾਦ ਵਿਆਹ ਗਿਆ ਸੀ।
ਹਾਂਜੀ।
ਉੱਥੇ ਜੀ ਕੋਈ ਸਿਲੰਡਰ ਲੀਕ ਹੋ ਗਿਆ।
ਅੱਛਾ ਜੀ, ਹੱਥ ਆ ਰਿਹਾ ਤੁਹਾਡਾ।
ਉੱਥੇ ਮੇਰੇ ਬੇਟੇ ਦਾ ਸਾਰਾ ਸਰੀਰ ਰੁੱਛਿਆ ਗਿਆ ਜੀ।
ਅੱਛਾ ਜੀ।
ਨੌ ਦਿਨ ਮੇਰਾ ਬੇਟਾ, ਦਸ ਦਿਨ ਪੀਜੀਆਈ ਰਿਹਾ ਜੀ।
ਹਾਂਜੀ।
ਸਾਨੂੰ ਦੇਖਣ ਦਾ ਮੌਕਾ ਨਹੀਂ ਮਿਲਿਆ। ਕਹਿੰਦੇ ਸੀ ਵੀ ਠੀਕ ਆ, ਅ- ਮੇਰੀ ਬੇਟੀ ਸੀ ਜੀ ਨਾਲ।
ਹਾਂਜੀ।
ਕਹਿੰਦੇ ਤੁਸੀਂ ਠੀਕ ਹੋ ਜਾਣ ਦਿਓ, ਜ- ਫੇਰ ਲੈ ਕੇ ਚੱਲਾਂਗੇ ਤੁਹਾਨੂੰ।
ਅੱਛਾ ਜੀ।
ਉਸ ਤੋਂ ਬਾਅਦ ਜੀ ਜਦੋਂ ਸਾਨੂੰ ਖਬਰ ਮਿਲੀ ਪਰਸੋਂ,
ਹਾਂਜੀ।
ਮੇਰਾ ਪਰਿਵਾਰ ਰੋਂਦਾ ਅੰਦਰ ਆਇਆ, ਮੇਰੀ ਬੇਟੀ ਤੋਂ ਦੁੱਖ ਨਹੀਂ ਝੱਲਿਆ ਗਿਆ।
ਅੱਛਾ।
ਮੇਰੀ ਬੇਟੀ ਵੀ ਜਦੀ ਅਟੈਕ ਹੋ ਗਿਆ ਉਹਨੂੰ।
ਬੇਟੀ ਨੂੰ ਵੀ ਅਟੈਕ ਹੋ ਗਿਆ?
ਬੇਟੀ ਨੂੰ ਜਦੀ ਅਟੈਕ ਹੋ ਗਿਆ, ਨਹੀਂ ਮੰਮਾ ਆਪਾਂ ਕੀ ਕਰਾਂਗੇ, ਆਪਾਂ ਤਾਂ ਭਾਈ ਨਾਲ ਕੋਈ ਗੱਲ ਵੀ ਨਹੀਂ ਕੀਤੀ, ਦਸ ਦਿਨ ਹੋ ਗਏ ਘਰੋਂ ਗਏ ਨੂੰ।
ਅੱਛਾ, ਬੇਟੀ ਦਾ ਕੀ ਨਾਮ ਸੀ?
ਪਰਮਿੰਦਰ ਕੌਰ ਦਾ ਜੀ।
ਉਮਰ ਕਿੰਨੀ ਸੀ ਜੀ ਉਹਦੀ?
ਚੌਵੀ ਸਾਲ ਦੀ ਸੀ ਜੀ।
ਸਕੇ ਭੈਣ ਭਾਈ ਸੀ ਦੋਵੇਂ?
ਪੜ੍ਹਦੀ ਸੀ ਜੀ, ਬੀਕਾਮ ਕਰਦੀ ਸੀ। ਕੱਲ੍ਹ ਸੋਮਵਾਰ ਨੂੰ ਉਹਦਾ ਪੇਪਰ ਦਾ ਜੀ, ਪਰਸੋਂ ਨੂੰ।
ਅੱਛਾ।
ਮੇਰੀ ਬੇਟੀ ਦਾ ਦੁੱਖ ਨਹੀਂ ਸਹਾਰੇਗਾ, ਮੈਨੂੰ ਤਾਂ ਕਹਿੰਦੇ ਸੁੱਤੀ ਪਈ ਆ ਜੀ। ਉਹਨੂੰ ਜਾਨੂ ਅਸੀਂ ਡਾਕਟਰ ਦੇ ਕੋਲ ਲੈ ਕੇ ਗਏ, ਜਾਨੂ ਜੀ ਉਹਨੂੰ ਅਟੈਕ ਹੋ ਗਿਆ।
ਅੱਛਾ ਅੱਛਾ ਤੁਹਾਡੇ ਅ, ਘਰ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਕੋਈ ਆਇਆ?
ਨਾ ਕੋਈ ਨਹੀਂ ਜਾਇਆ, ਸਾਨੂੰ ਸਹਾਇਤਾ ਕਿਸੇ ਨੇ ਨਹੀਂ ਦਿੱਤੀ।
ਅੱਛਾ।
ਨਾ ਜੀ ਮੇਰੇ ਬੇਟੇ ਦੀ ਕਿਸੇ ਨੇ ਖਬਰ ਪੁੱਛੀ ਆ ਮੁੜ ਕੇ। ਮੇਰਾ ਸੋਨੇ ਵਰਗਾ ਹੀਰਾ ਪੁੱਤ ਸੀ।
ਕੋਈ ਦੁੱਖ ਸਾਂਝਾ ਕਰਨ ਵੀ ਨਹੀਂ ਆਇਆ?
ਕੋਈ ਨਹੀਂ ਜੀ ਦੁੱਖ ਸਾਂਝਾ ਕਰਨ ਆਇਆ।
ਮੇਰਾ ਬੇਟਾ ਜੀ ਇੱਕ ਪਹਿਲਾਂ ਸਵਰਾਜ ਚਲਾ ਜਾਂਦਾ ਸੀ ਡਿਊਟੀ ਨੂੰ, ਹੁਣ ਫੇਰ ਆ ਕੇ ਵੈਲਡਿੰਗ ਦਾ ਕੰਮ ਕਰਦਾ ਸੀ। ਮੈਂ ਅਟੈਕ ਦਾ ਵੀ ਮਰੀਜ਼ ਆ, ਮੇਰੀ ਨਿਗਾਹ ਵੀ ਹੈ ਨਹੀਂ ਜਮੀ, ਸ਼ੂਗਰ ਦਾ ਵੀ ਮਰੀਜ਼ ਆ। ਮੈਨੂੰ ਇਸ ਸਮੇਂ ਕਿਸੇ ਦਾ ਕੋਈ ਸਹਾਰਾ ਨਹੀਂ।
ਘਰ 'ਚ ਕੰਮ ਕਮਾਈ ਦਾ ਸਾਧਨ ਉਹੀ ਸੀ?
ਕੰਮ ਜੀ ਕੋ ਸਾਰੀ ਉਹ ਜੀ ਸਾਡੀ ਬਿਮਾਰੀ ਲਾ ਲੱਗਦੀ ਸੀ।
ਅੱਛਾ।
ਨਾ ਜੀ ਮੈਂ ਤੁਰ ਸਕਦੀ ਹਾਂ, ਮੇਰੀ ਬੇਟੀ ਮੇਰਾ ਸਾਰਾ ਕੰਮ ਕਰਦੀ ਸੀ।
ਅੱਛਾ।
ਮੇਰਾ ਕੋਈ ਸਹਾਰਾ ਨਹੀਂ ਹੋ ਰਿਹਾ ਤੇ ਕੋਈ ਕੰਮ ਕਰਨ ਵਾਲੀ, ਕੋਈ ਮੈਨੂੰ ਰੋਟੀ ਚੱਕ ਕੇ ਫੜਾਉਣ ਵਾਲਾ।